ਸਰਕਾਰ ਮੁਰਦਾਬਾਦ! ਨਰਿੰਦਰ ਮੋਦੀ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਨਰਿੰਦਰ ਮੋਦੀ ਮੁਰਦਾਬਾਦ! ਨਰਿੰਦਰ ਮੋਦੀ ਮੁਰਦਾਬਾਦ!
ਲਾਓ, ਲਾਓ।
ਨਰਿੰਦਰ ਮੋਦੀ ਪੰਜਾਬ ਵਿਰੋਧੀ! ਨਰਿੰਦਰ ਮੋਦੀ ਪੰਜਾਬ ਵਿਰੋਧੀ! ਕੇਂਦਰ ਸਰਕਾਰ ਮੁਰਦਾਬਾਦ! ਨਰਿੰਦਰ ਮੋਦੀ ਪੰਜਾਬ ਵਿਰੋਧੀ! ਕਿਸਾਨਾਂ ਦਾ ਮੁਆਵਜ਼ਾ ਜਾਰੀ ਕਰੋ!
ਜਾਰੀ ਕਰੋ, ਜਾਰੀ ਕਰੋ।
ਨਰਿੰਦਰ ਮੋਦੀ ਮੁਰਦਾਬਾਦ!
ਯਾਰ ਬਈ, ਭੀੜੇ ਜਗ੍ਹਾ ਤੋਂ ਖੜੇ ਆਰਾਮ ਨਾਲ, ਕੱਲੇ ਕੱਲੇ ਹੋ ਜਾਓ ਬਈ ਯਾਰ। ਸਾਰੇ ਆਵਾਂਗੇ, ਅੱਗੇ ਆ ਜਾਓ ਜਮਾਂ। ਨਹੀਂ, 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 ਕੱਲੇ ਕੱਲੇ ਕੱਲੇ। ਕੇਂਦਰ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਨਰਿੰਦਰ ਮੋਦੀ ਮੁਰਦਾਬਾਦ! ਨਰਿੰਦਰ ਮੋਦੀ ਮੁਰਦਾਬਾਦ! ਨਰਿੰਦਰ ਮੋਦੀ ਮੁਰਦਾਬਾਦ! ਕੇਂਦਰ ਸਰਕਾਰ ਮੁਰਦਾਬਾਦ! ਕਿਸਾਨ ਵਿਰੋਧੀ ਸਰਕਾਰ ਮੁਰਦਾਬਾਦ! ਅੱਜ ਅਸੀਂ ਜਿਹੜਾ ਕਿ ਕੇਂਦਰ ਦੀ ਸਰਕਾਰ ਨੇ ਪੰਜਾਬ ਨੂੰ ਜਿਹੜਾ 1600 ਕਰੋੜ ਰੁਪਈਆ ਜਿਹੜਾ ਦਿੱਤਾ, ਉਹ ਇੱਕ ਬਹੁਤ ਹੀ ਜਾਣੀ ਕਿ ਘੱਟ ਆ ਪੰਜਾਬ ਲੈਵਲ ਤੇ, ਕਿਉਂਕਿ ਪੰਜਾਬ ਦਾ ਜਿਹੜਾ ਨੁਕਸਾਨ ਆ ਬਹੁਤ ਜ਼ਿਆਦਾ ਹੋ ਚੁੱਕਿਆ। ਉਹਦੇ ਸੰਬੰਧ ਵਿੱਚ ਅੱਜ ਅਸੀਂ ਪੰਜਾਬ ਯੂਥ ਕਾਂਗਰਸ ਵੱਲੋਂ ਹਰੇਕ ਜ਼ਿਲ੍ਹੇ ਦੇ ਵਿੱਚ DC ਸਾਹਿਬ ਨੂੰ ਮੰਗ ਪੱਤਰ ਦਿੱਤਾ, ਤਾਂ ਕਿ ਜਿਹੜਾ ਇਹ ਮੁਆਵਜ਼ਾ ਹੈ 25,000 ਕਰੋੜ ਰੁਪਈਆ ਜਿਹੜਾ ਘੱਟੋ ਘੱਟ ਵੀ ਦਿੱਤਾ ਜਾਵੇ। ਹਾਂਜੀ।
ਕੀ ਕਾਰਨ ਕੀ ਲੱਗਦਾ, ਕਾਹਤੋਂ ਵੀ ਤੁਹਾਨੂੰ ਲੱਗਦਾ ਵੀ ਘੱਟ ਹੈ ਜਿਹੜਾ ਲੱਗ ਰਿਹਾ ਮੁਆਵਜ਼ਾ?
ਇਹ ਤਾਂ ਜੀ ਹੁਣ ਤੁਸੀਂ ਦੇਖ ਲਓ ਕਿੰਨੇ ਜ਼ਿਆਦਾ ਪਿੰਡ, ਕਿੰਨਾ ਜ਼ਿਆਦਾ ਨੁਕਸਾਨ ਹੋ ਚੁੱਕਿਆ ਤੇ ਇਹਦੇ ਮੁਕਾਬਲੇ 'ਚ ਤਾਂ ਕੁਝ ਵੀ ਨਹੀਂ ਹੈਗਾ। ਪਹਿਲਾਂ ਵੀ ਜਿਹੜਾ 60,000 ਕਰੋੜ ਰੁਪਈਆ ਤਾਂ ਪਹਿਲਾਂ ਹੀ ਇਹ ਨੱਪੀ ਬੈਠੀ ਹੈ ਕੇਂਦਰ ਸਰਕਾਰ। ਪੰਜਾਬ ਨਾਲ ਹੀ ਕਹਿੰਦੇ ਵੀ ਹਮੇਸ਼ਾ ਵਿਤਕਰਾ ਕਰਦੇ ਆਏ ਆ। ਸੋ ਉਹਦੇ ਕਰਕੇ ਅਸੀਂ ਜਿਹੜੀ ਬੇਨਤੀ ਕਰਦੇ ਹਾਂ ਵੀ ਐਤਕੀ ਜਿਹੜਾ ਪੰਜਾਬ ਦਾ ਨੁਕਸਾਨ ਆ ਬਹੁਤ ਜ਼ਿਆਦਾ ਹੋ ਗਿਆ, ਉਹ ਜਿਹੜਾ 1600 ਕਰੋੜ ਤਾਂ ਬਹੁਤ ਜ਼ਿਆਦਾ ਘੱਟ ਹੈਗਾ ਤੇ ਪਰ ਕਿਉਂਕਿ ਜਿਹੜਾ ਮੁਆਵਜ਼ਾ ਘੱਟੋ ਘੱਟ 20-25 ਹਜ਼ਾਰ ਕਰੋੜ ਰੁਪਈਆ ਘੱਟ ਤੋਂ ਘੱਟ ਦਿੱਤਾ ਜਾਵੇ, ਫੇਰ ਵੀ ਜਾ ਕੇ ਕੋਈ ਉਹਨਾਂ ਦਾ ਕੋਈ ਇੰਨਾ ਪੱਕਾ ਹੱਲ ਨਹੀਂ ਹੋਣਾ, ਪਰ ਚਲੋ ਇੰਨਾ ਵੀ ਚਲੋ ਜਿਹੜਾ ਮੁਆਵਜ਼ੇ ਨਾਲ ਜਿਹੜਾ ਲੋਕਾਂ ਦਾ ਜਿਹੜਾ ਅੱਗੇ ਨਾਲੋਂ ਥੋੜਾ ਜਿਹਾ ਉੱਪਰ ਹੋਊਗਾ ਲੈਵਲ।
ਇਹ ਲੱਗਦਾ ਹੈ ਕਿ ਜਿਹੜਾ ਮੁਆਵਜ਼ਾ ਇਹ ਵੀ ਸਹੀ ਪਹੁੰਚ ਸਕੇ, ਕਿਉਂਕਿ ਅਕਸਰ ਹੀ ਦੇਖਿਆ ਜਾਂਦਾ ਕਿ ਕਰਪਸ਼ਨ ਇਹਦੇ ਵਿੱਚ ਬਹੁਤ ਹੋ ਜਾਂਦੀ ਹੈ।
ਬਿਲਕੁਲ, ਬਿਲਕੁਲ।
ਮੁਆਵਜ਼ੇ ਇਹਦੇ ਵਿੱਚ ਸਹੀ ਪਹੁੰਚ ਸਕੇ?
ਹਾਂਜੀ, ਇਹ ਬਿਲਕੁਲ ਹੀ, ਜਿਵੇਂ ਹੁਣ ਤੁਸੀਂ ਦੇਖ ਲਓ, ਮੁਆਵਜ਼ੇ ਦੇ ਹਿਸਾਬ ਲਾ ਲਓ ਵੀ ਜਿਹੜਾ ਪਿੱਛੇ ਜੇ ਸਰਕਾਰ ਪੰਜਾਬ ਦੇ ਵਿੱਚ ਜਿਹੜਾ ਸ਼ਰਾਬ ਪੀ ਕੇ ਜਿਹੜੇ ਮਰੇ ਸੀਗੇ 10-15 ਜਾਣੇ, ਉਹਨਾਂ ਨੂੰ ਤੁਸੀਂ ਦੇਖੋ ਵੀ 10-10 ਲੱਖ ਰੁਪਇਆ ਦਿੱਤਾ ਸੀ ਸਰਕਾਰ ਨੇ। ਪੰਜਾਬ ਸਰਕਾਰ ਦੀ ਵੀ ਨਲਾਇਕੀ ਆ ਇਹਦੇ ਵਿੱਚ। ਹੁਣ ਜਿਹੜੇ ਹੜ੍ਹਾਂ ਦੇ ਵਿੱਚ ਮਰ ਰਹੇ ਆ, ਉਹਨਾਂ ਨੂੰ ਤੁਸੀਂ ਦੇਖੋ ਵੀ 2-2 ਲੱਖ ਰੁਪਇਆ ਦੇ ਰਹੇ ਆ। ਵੀ ਉਹ ਜਿਹੜੇ ਸ਼ਰਾਬ ਦੀ ਜਿਹੜੀ ਪੀ ਕੇ ਜਿਹੜੇ ਮਰੇ ਸੀ, ਉਹਨਾਂ ਨੂੰ ਚਾਰ ਗੁਣਾ ਵੱਧ ਮੁਆਵਜ਼ਾ, ਤੇ ਜਿਹੜੇ ਕਿਸਾਨ ਜਿਹੜੇ ਹੁਣ ਡੁੱਬ ਕੇ ਜਾਂ ਪਿੰਡਾਂ ਵਾਲੇ ਮਰੇ ਆ, ਉਹਨਾਂ ਨੂੰ ਜਿਹੜਾ ਬਹੁਤ ਘੱਟ ਮੁਆਵਜ਼ਾ ਜਿਹੜਾ ਦਿੱਤਾ ਗਿਆ। ਤੇ ਰਹੀ ਗੱਲ ਇਹ ਜਿਹੜੀ ਕਰਪਸ਼ਨ ਵਾਲੀ, ਇਹ ਹੁਣ ਜਿਹੜੇ ਉੱਪਰਲੇ ਲੈਵਲ ਤੇ ਜਿਹੜੇ ਅਫਸਰ ਹੁੰਦੇ ਆ ਜਾਂ ਮਿਨਿਸਟਰ ਹੁੰਦੇ ਆ, ਉਹ ਬਿਲਕੁਲ ਕਰਦੇ ਆ, ਪਰ ਇਹ ਕੋਈ ਵਧੀਆ ਤਰੀਕੇ ਨਾਲ ਪਾਲਿਸੀ ਬਣਨੀ ਚਾਹੀਦੀ ਹੈ, ਜਿਹੜਾ ਵੀ ਆਮ ਘਰਾਂ ਜਾਂ ਜਿੱਥੋਂ ਤੱਕ ਜਿਹੜਾ ਲੋਕਾਂ ਦਾ ਨੁਕਸਾਨ ਹੋਇਆ, ਉੱਥੋਂ ਤੱਕ ਜਿਹੜਾ ਇਹ ਮੁਆਵਜ਼ਾ ਪਹੁੰਚਾਵੇ ਸਰਕਾਰ।
ਤੇ ਯੂਥ ਕਾਂਗਰਸ ਵੱਲੋਂ ਹੋਰ ਕੀ ਉਪਰਾਲਾ ਕੀਤਾ ਜਾ ਰਿਹਾ?
ਯੂਥ ਕਾਂਗਰਸ ਵੱਲੋਂ ਅਸੀਂ ਜਿਹੜੇ ਉਧਰਲੀਆਂ ਟੀਮਾਂ ਨੇ ਨੇੜਲੀਆਂ ਸਾਰੇ, ਉਹ ਜਿੱਥੇ ਜਿੱਥੇ ਹੜ੍ਹ ਆਏ ਆ ਉੱਥੇ ਅਸੀਂ ਮਤਲਬ ਕਿ ਟੀਮਾਂ ਪਹੁੰਚੀਆਂ ਨੇ, ਉੱਥੇ ਜਾ ਜਾ ਕੇ ਹੈਲਪ ਕਰ ਰਹੇ ਆ। ਅਸੀਂ ਵੀ ਥੋੜੇ ਟਾਈਮ ਤੱਕ ਜਾਵਾਂਗੇ ਆਉਣ ਵਾਲੇ ਟਾਈਮ ਦੇ ਵਿੱਚ। ਜਿਹੜਾ ਇਹ ਯੂਥ ਕਾਂਗਰਸ ਆ ਪੰਜਾਬ ਦੇ ਵਿੱਚ, ਜਿਹੜਾ ਇਸ ਟਾਈਮ ਪੰਜਾਬ 'ਚ ਹੜ੍ਹ ਆਏ ਆ, ਉਹਨਾਂ ਲੋਕਾਂ ਨਾਲ ਜਿਹੜਾ ਮੋਢੇ ਨਾਲ ਮੋਢਾ ਲਾ ਕੇ ਖੜੀ ਆ।